ਖਾ ਗਏ ਪੱਤੇ ਸੂਤ ਕੇ ਬਚਨ ਕੈਸੇ ਫਲ ਹੈ। ਫਲ ਫੁੱਲ ਤਾਂ ਇਹਨਾਂ ਨੇ ਕੀ ਛੱਡਣੇ ਸੀ, ਦਰਖਤਾਂ ਦੇ ਪੱਤੇ ਵੀ ਸੂਤ ਸੂਤ ਕੇ ਖਾਧੇ ਪਏ ਆ। ਖਾ ਗਏ ਪੱਤੇ ਸੂਤ ਕੇ ਬਚਨ ਕੈਸੇ ਫਲ ਹੈ। ਪਿਰਥਵੀ ਮਰਤ ਭਾਰ ਨਕਸ਼ਾ ਕਪਾਰ ਦਾ ਹੈ। ਕਪਾਰ ਨਾਮ ਹੈ ਸਮੁੰਦਰ ਦਾ। ਧਰਤੀ ਭਾਰ ਮਰਦੀ ਹੈ ਬਾਂਦਰਾਂ ਦੇ ਨਾਲ। ਪਿਰਥਵੀ ਮਰਤ ਭਾਰ ਨਕਸ਼ਾ ਕਪਾਰ ਦਾ ਹੈ। ਦੇਖ ਕੇ ਥਕਤ ਨਿਗਾਹ ਐਸਾ ਭਾਰੀ ਦਲ ਹੈ। ਸ਼ਾਮ ਰਾਜਾ ਰੰਗ ਵਿੱਚ ਬੈਠੇ ਤਰਲੋਕੀ ਨਾਥ, ਜੈਸੇ ਜਲ ਨਿਧ ਮੇਂ ਖਿਲਤ ਜਿਉ ਕਮਲ ਹੈ। ਜਲ ਨਿਧ ਨਾਮ ਵੀ ਸਮੁੰਦਰ ਦਾ, ਜਿਵੇਂ ਸਮੁੰਦਰ ਦੇ ਵਿੱਚ ਕਮਲਾਂ ਦੇ ਫੁੱਲ ਖਿੜੇ ਹੋਣ, ਇਸ ਤਰ੍ਹਾਂ ਭਗਵਾਨ ਬਾਂਦਰਾਂ ਦੇ ਵਿੱਚ ਸੁਹਾਇਮਾਨ ਹੋ ਰਹੇ ਆ। ਤਾਂ ਸਰਲੋਚਨਾ ਜਦੋਂ ਨੇੜੇ ਚਲੀ ਗਈ, ਬੇਟੀ ਤੂੰ ਕੌਣ ਆ, ਕਿੱਥੋਂ ਦੇ ਰਹਿਣ ਵਾਲੀ ਆ, ਕੀ ਤੇਰਾ ਨਾਂ ਆ, ਜਿਹੜੀ ਭੁਜਾ ਤੇਰੇ ਪਾਸ ਲਹੂ ਦੀ ਲਿਬੜੀ ਆ, ਇਹ ਕਿਸ ਦੀ ਆ, ਤੂੰ ਮੈਨੂੰ ਆਪਦਾ ਨਾਮ ਦੱਸ ਪਹਿਲਾਂ। ਭਗਵਾਨ ਸਰਲੋਚਨਾ ਨੂੰ ਕਹਿੰਦੇ ਆ, ਦੇਖਾਂ ਭਲਾ ਕਹਿ ਸਕਣ।
ਕਪੀ ਸਭਾ ਮੇ ਰਾਜਦੇ ਜੋ ਤਰਲੋਕੀ ਨਾਥ, ਪ੍ਰਣਾਮ ਕੀਆ ਸਰਲੋਚਨਾ ਦੋਏ ਜੋੜ ਕੇ ਹਾਥ।
ਉਹ ਕਹਿਣ ਲੱਗੇ ਭਗਵਾਨ ਸਰਲੋਚਨਾ ਨੂੰ, ਸਾਡੇ ਤਾਈਂ ਕੀ ਪੈ ਗਿਆ ਕਾਮ ਬੇਟੀ।
ਪੁੱਤਰੀ ਕੌਣ ਹੈ ਪਤੀ ਤੇਰਾ, ਮੈਨੂੰ ਦੱਸ ਦੇ ਤੁਮਰਾ ਕਿਆ ਨਾਮ ਬੇਟੀ।
ਉਹ ਤਾਰੀ ਫੇਰੇ ਸਰੂਪ ਬਜੋਗਣਾ ਦਾ, ਮੈਨੂੰ ਦੱਸ ਤੁਮਾਰਾ ਕਿਆ ਨਾਮ ਬੇਟੀ।
ਲਿਓ ਦਿਲ ਬੜੀ ਪਾਸ ਤੇਰੇ, ਕੌਣ ਬਿਨਸ ਗਿਆ ਤੁਸਾਂ ਦੇ ਪਾਸ ਬੇਟੀ।
ਉਹ ਵਹਿਣ ਲੱਗੇ ਬਰਨਾਲੇ ਜੋ ਨੈਣ ਤੇਰੇ, ਤੈਨੂੰ ਵੇਖਦੇ ਕਾਪੀ ਤਮਾਮ ਬੇਟੀ।
ਆਪ ਵੇ ਵਿੱਚ ਦੁਖੀ ਹੋਇਆ, ਰੋਣ ਲੱਗਿਆ ਏ ਸਾਡਾ ਮਾਮ ਬੇਟੀ।
ਉਹ ਵਾਕ ਵੇਦਾਂ ਦੇ ਹੋਏ ਬਨਵਾਸ ਕੱਟਦਾ, ਮੇਰਾ ਖਾਸ ਅਯੁੱਧਿਆ ਗਾਮ ਬੇਟੀ।
ਮੈਨੂੰ ਦੱਸ ਦੇ ਦੁੱਖਾਂ ਦਾ ਨਾਸ ਕਰ ਤੂੰ, ਮੇਰਾ ਨਾਮ ਹੈ ਰਾਮ
ਘਨਸ਼ਾਮ ਬੇਟੀ।
ਕਹਿਣ ਲੱਗੇ ਭਗਵਾਨ ਸਰਲੋਚਨਾ ਨੂੰ, ਸਾਡੇ ਤਾਈਂ ਕੀ ਪੈ ਗਿਆ ਕਾਮ ਬੇਟੀ। ਬੇਟੀ ਤੂੰ ਕਿਹ ਜਾਚਨਾ ਵਾਸਤੇ ਹਮਾਰੇ ਪਾਸ ਆਈ ਆ? ਕਿਹਦੀ ਪੁੱਤਰੀ, ਕੌਣ ਹੈ ਪਤੀ ਤੇਰਾ? ਤੂੰ ਕਿਹਦੀ ਲੜਕੀ ਆ? ਕੀ ਤੇਰੇ ਪਤੀ ਦਾ ਨਾਮ ਆ? ਕਿਹਦੀ ਪੁੱਤਰੀ, ਕੌਣ ਹੈ ਪਤੀ ਤੇਰਾ?
ਮੈਨੂੰ ਦੱਸਦਾ ਤੁਮਾਰਾ ਕਿਆ ਨਾਮ ਬੇਟੀ? ਧਾਰੀ ਫਿਰੇ ਸਰੂਪ ਤੂੰ ਜੋਗਣਾ ਦਾ, ਤੇਰਾ ਜੋਗਣਾ ਦੀ ਤਰ੍ਹਾਂ ਜਿਹੜਾ ਸਰੂਪ ਬਣਾਇਆ। ਕਿਹੜੇ ਸ਼ਹਿਰ ਮੈਂ ਕਰੇ ਵਿਸ਼ਰਾਮ ਬੇਟੀ? ਬੇਟੀ ਤੂੰ ਕਿਹੜੇ ਸ਼ਹਿਰ ਦੇ ਰਹਿਣ ਵਾਲੀ ਆ? ਭੁਜਾ ਲਹੂ ਦੀ ਲਿਬੜੀ ਪਾਸ ਤੇਰੇ। ਹਾਂ, ਜਿਹੜੀ ਭੁਜਾ ਲਹੂ ਦੀ ਲਿਬੜੀ ਆ, ਇਹ ਕਿਸ ਕੀ ਆ? ਕੌਣ ਬਿਨਸ ਗਿਆ ਤੁਸਾਂ ਦੇ ਧਾਮ ਬੇਟੀ? ਵਹਿਣ ਲੱਗੇ ਪਰਨਾਲੇ ਜੋ ਨੈਣ ਤੇਰੇ, ਤੇਰੇ ਜਿਹੜੇ ਨੈਣ ਆ ਉਹ ਪਰਨਾਲਿਆਂ ਦੀ ਤਰ੍ਹਾਂ ਵਹਿ ਰਹੇ ਆ। ਵਹਿਣ ਲੱਗੇ ਪਰਨਾਲੇ ਜੋ ਨੈਣ ਤੇਰੇ, ਤੈਨੂੰ ਦੇਖਦੇ ਕਪੀ ਤਮਾਮ ਬੇਟੀ। ਮੈਂ ਤਾਂ ਆਪ ਵਿਯੋਗ ਮੈਂ ਦੁਖੀ ਫਿਰਦਾ, ਹੋ ਰੌਣ ਲੈ ਗਿਆ ਆਸਾਂ ਦੀ ਬਾਮ ਬੇਟੀ। ਬੇਟੀ ਮੈਂ ਤਾਂ ਆਪ ਦੁਖੀ ਆ, ਸਾਡੀ ਜਿਹੜੀ ਇਸਤਰੀ ਆ ਉਹ ਰਾਵਣ ਲੈ ਗਿਆ। ਮੈਨੂੰ ਦੱਸ ਦੇ ਦੁੱਖ ਮੈਂ ਨਾਸ ਕਰ ਦੂੰ। ਮੇਰਾ ਨਾਮ ਹੈ ਰਾਮ ਘਨਸ਼ਾਮ ਬੇਟੀ। ਮੈਨੂੰ ਰਾਮ ਵੀ ਕਹਿੰਦੇ ਨੇ, ਮੈਨੂੰ ਘਨਸ਼ਾਮ, ਘਨਸ਼ਾਮ ਜਿਵੇਂ ਵਰਖਾ ਦੇ ਭਰੇ ਬੱਦਲ ਹੁੰਦੇ ਆ, ਇਸ ਤਰ੍ਹਾਂ ਦਾ ਵਰਨਾ ਭਗਵਾਨ ਦਾ। ਮੇਰਾ ਨਾਮ ਹੈ ਰਾਮ ਘਨਸ਼ਾਮ ਬੇਟੀ। ਤਾਂ ਹੁਣ ਸਰਲੋਚਨਾ ਕਹਿੰਦੀ, ਮਹਾਰਾਜ ਸੁਣੀਏ ਜਰਾ, ਮੈਂ ਆ ਸ਼ੇਸ਼ ਕੁਮਾਰ, ਸੀਸ ਪਤੀ ਦਾ ਲੈਮਣੇ ਆ ਗਈ ਤੁਮਰੇ ਦਵਾਰ। ਮਹਾਰਾਜ ਮੈਂ ਸ਼ੇਸ਼ ਨਾਗ ਦੀ ਲੜਕੀ ਆ, ਮੇਰਾ ਨਾਮ ਸਰਲੋਚਨਾ, ਮੇਰਾ ਪਤੀ ਮੇਘਨਾਥ ਆ, ਰਾਵਣ ਦੀ ਨੂੰਹ ਆ। ਹਮਾਰੇ ਪਤੀ ਦਾ ਜਿਹੜਾ ਸਿਰ ਆ ਉਹ ਤੁਹਾਰੇ ਪਾਸ ਆ, ਮੈਂ ਉਹ ਜਾਚਨਾ ਲੈਣ ਵਾਸਤੇ ਆਈ ਆ। ਇੱਕ ਸਰਲੋਚਨਾ ਸ੍ਰੀ ਰਾਮਚੰਦਰ ਦੇ ਕੋਲੇ ਆਪ ਦਾ ਨਾਮ ਵਰਣਨ ਕਰਕੇ ਦੱਸਦੀ ਆ, ਦੇਖਾਂ ਭਲਾ ਕੈਸੇ ਦੱਸਦੀ।
ਮਹਾਰਾਜ ਸੁਣੀਏ ਜ਼ਰਾ, ਮੈਂ ਹਾਂ ਸ਼ੇਸ਼ ਕੁਮਾਰ, ਸੀਸ ਪਤੀ ਦਾ ਲੈ ਮਣੇ ਆ ਗਈ ਤੁਮਰੇ ਦਵਾਰ।
ਹੋ ਪੁੱਤਰੀ ਮੈਂ ਸ਼ੇਸ਼ ਨਾਗ ਦੀ, ਅਵਲਾ ਕਣ ਨਾਦੀ ਦੀ, ਨੂੰਹਾਂ ਮੈਂ ਸਮਝ ਸੁਆਮੀ ਰਾਵਣ ਫਸਾਦੀ ਦੀ। ਬੈਠਾ ਹੈ ਵੱਡੀ ਕਹਾਣੀ ਲੰਕਾ ਬਰਬਾਦੀ ਦੀ। ਨਾਮ ਪਰਮੀਲਾ ਮੇਰਾ ਕਹਿੰਦੇ ਸਰਲੋਚਨ ਹੈ, ਤੁਮਰਾ ਮੈਂ ਦਰਸ਼ਨ ਕਰਕੇ ਆ ਗਈ ਦੁੱਖ ਮੋਚਨ ਹੈ। ਹੋ ਤੁਮਰਾ ਮੈਂ ਦਰਸ਼ਨ ਕਰਕੇ।
ਓ ਸੀਸ ਜੋ ਪ੍ਰਾਣਪਤੀ ਦਾ ਤੂੰ ਸਾਡੇ ਪਾਸ ਹੈ, ਜਾਂਦੇ ਵੇ ਅਰਥ ਸੁਆਮੀ ਹਮਰੇ ਸੋ ਆਸ ਹੈ। ਛੁਪ ਗਿਆ ਹੈ ਵਿੱਚ ਦਲਾਂ ਦੇ ਹਮਰਾ ਬੈਪਾਸ ਹੈ। ਉਸ ਦੇ ਵਿੱਚ ਮਿਲ ਜਾ ਜਾ ਕੇ ਉਸ ਦੀ ਕਰੰਤੀ ਮੈਂ ਆ ਗਈ ਹਾਂ ਸ਼ਰਨ ਤੁਮਾਰੀ, ਔਰਤ ਸਤਵੰਤੀ ਮੈਂ ਆ ਗਈ ਹਾਂ ਸ਼ਰਨ ਤੁਮਾਰੀ।
ਉਹ ਮੱਛੀ ਵਾਂਗੂ ਮਰੂ ਤੜਫ ਕੇ, ਆਉਂਦੀ ਘੜੀ ਚੈਨ ਨਹੀਂ। ਦੁਨੀਆ ਦੀ ਨਾਸ ਭਬੂਤੀ ਬੇਦੇ ਨੈਣ ਨਹੀਂ। ਪੀਆ ਦੇ ਮਿਲੇ ਵਗੈਰਾ ਲੰਘਦੀ ਇੱਕ ਰਹਿਣ ਨਹੀਂ। ਉਹ ਰੁਲਦੀ ਐ ਲਾਸ਼ ਭੂਮ ਤੇ, ਅਤਰਾਂ ਨੂੰ ਲਾਉਂਦੀ ਸੀ। ਫੁੱਲਾਂ ਦੇ ਵਾਂਗ ਸੁਗੰਧੀ ਪੀਆ ਚੋਂ ਆਉਂਦੀ ਸੀ। ਉਹ ਫੁੱਲਾਂ ਦੇ ਵਾਂਗ ਸੁਗੰਧੀ।
ਉਹ ਪੈ ਗਿਆ ਹੈ ਸੰਤ ਵਿਛੋੜਾ ਜੀਵਨ ਦੇ ਵੇਲੀ ਦਾ, ਚੱਲਿਆ ਨੇ ਦਰਦ ਜਾਮਦਾ ਬਿਹਰੋ ਦੀ ਸਹੇਲੀ ਦਾ। ਮੈਂ ਵੀ ਸੀ ਬੂਟਾ ਭਗਵਾਨ ਜਾਣੋ ਚਮੇਲੀ ਦਾ, ਛੇਆਂ ਰੁੱਤਾਂ ਤੋਂ ਜਾਣੋ ਰਾਤਾਂ ਬਸੰਤੀ ਮੈਂ ਆ ਗਈ ਐ ਸ਼ਰਨ ਤੁਮਾਰੀ, ਔਰਤ ਸਤਵੰਤੀ ਮੈਂ ਆ ਗਈ ਐ ਸ਼ਰਨ ਤੁਮਾਰੀ।
ਉਹ ਝੂਠੇ ਦਾ ਪੱਖ ਕਰਾਇਆ, ਕੀਤੀ ਵਿਗਿਆ ਹੈ। ਤਾਈਓ ਇਹ ਬਿਨਾਂ ਸੀਸ ਤੋਂ ਧਰਤੀ ਤੇ ਡਿੱਗਿਆ ਹੈ। ਚੜਨਾ ਮੈਂ ਨਾਲ ਚਿਖਾ ਤੇ ਮੇਰੀ ਪਰਤ ਗਿਆ ਹੈ। ਇਸ ਨੂੰ ਸੁਰਗ ਜਾਨ ਕੀ ਔਰ ਕੋਈ ਜੁਗਤੀ ਨਾ ਹੋਵੇ ਨਾ ਸਤੀ ਪਤੀ ਸੇ ਔਰਤ ਦੀ ਮੁਕਤੀ ਨਾ ਉਹ ਹੋਵੇ ਨਾ ਸਤੀ ਪਤੀ ਸੇ।
ਉਹ ਪੈ ਗਿਆ ਹੈ ਪਰਦਾ ਦੀਦਾ ਫਿਰਦੀ ਜਨਾਨੀ ਮੈਂ, ਐਵੇਂ ਵੇ ਅਰਥ ਜਾਮਦੀ ਉਸ ਦੀ ਪ੍ਰਾਨੀ ਮੈਂ। ਦੁਨੀਆ ਦੇ ਉੱਤੇ ਕੋਈ ਰਹਿ ਜੂ ਨਿਸ਼ਾਨੀ ਐ, ਟੁੱਟ ਗਿਆ ਹੈ ਸਾਸ ਤੁਮਾਰਾ ਉਸ ਦੀ ਤੰਤੀ ਮੈਂ ਆ ਗਈ ਐ ਸ਼ਰਨ ਤੁਮਾਰੀ, ਔਰਤ ਸਤਵੰਤੀ ਮੈਂ ਆ ਗਈ ਐ ਸ਼ਰਨ ਤੁਮਾਰੀ।
ਉਹ ਮਿਲ ਗਿਆ ਹੈ ਮੌਕਾ ਕੈਸਾ, ਭਵ ਜਲ ਨੂੰ ਲੰਘਦੀ ਮੈਂ। ਬੈਠਾ ਬਜ਼ੁਰਗ ਹਮਾਰਾ, ਉਹਦੇ ਕੋਲੋਂ ਸੰਗਦੀ ਮੈਂ। ਕਰਦੇ ਹੁਣ ਨਿਗਾਹ ਮਿਹਰ ਦੀ, ਸੀਸ ਕੋ ਮੰਗਦੀ ਮੈਂ। ਕਰ ਲਿਆ ਯਾ ਦਰਸ਼ਨ ਤੁਮਰਾ, ਮਿਟ ਗਈ ਸਭ ਇੱਛਾ ਹੈ। ਮੰਗਦੀ ਮੈਂ ਖੜੀ ਦੁਬਾਰੇ, ਪਾ ਦੇ ਹੁਣ ਪਿਛਿਆ ਹੈ। ਉਹ ਮੰਗਦੀ ਮੈਂ ਖੜੀ ਦੁਬਾਰੇ।
ਉਹ ਵੇਖਾਂ ਨਾ ਗੈਰ ਪੁਰਸ਼ ਨੂੰ ਸਹਿ ਲਾਗੀ ਮੈਂ, ਤੇਰੇ ਤਾਂ ਦੁਆਰੇ ਆ ਗਈ ਦੁੱਖਾਂ ਦੀ ਮਾਰੀ ਮੈਂ।
ਸ਼ੇਸ਼ ਦਲਾਰੀ ਮੈਂ
ਤੁਹਾਡੇ ਕੋਲੋਂ ਲੈ ਕੇ ਜਾਣਾ ਕ੍ਰਿਸ਼ਨਾ ਮਰਾਰੀ ਮੈਂ, ਸੱਦਦੀ ਨਾ ਹੋਰ ਕਿਸੇ ਦੇ।
ਮਾਲਾ ਬੈਜੰਤੀ ਮੈਂ ਆ ਗਈ ਸ਼ਰਨ ਤੁਮਾਰੀ, ਔਰਤ ਸਤਵੰਤੀ ਮੈਂ, ਹੋ ਆ ਗਈ ਐ ਸ਼ਰਨ ਤੁਮਾਰੀ।
ਪੁੱਤਰੀ ਮੈਂ ਸ਼ੇਸ਼ਨਾਗ ਦੀ, ਮਹਾਰਾਜ ਜੀ ਮੈਂ ਸ਼ੇਸ਼ਨਾਗ ਦੀ ਲੜਕੀ ਹਾਂ। ਅਬਲਾ ਕਣ ਨਾਦੀ ਦੀ, ਅਬਲਾ ਮੈਨੇ ਇਸਤਰੀ ਘਨ ਨਾਦੀ, ਮੇਘਨਾਥ, ਅਬਲਾ ਕਣ ਨਾਦੀ ਦੀ ਨੂੰਹ ਆ ਮੈਂ ਜਾਣ ਸੁਆਮੀ ਰਾਵਣ ਪਸਾਦੀ ਦੀ। ਬੈਠਾ ਹੈ ਵਿੱਢੀ ਕਹਾਣੀ ਲੰਕਾ ਬਰਬਾਦੀ ਦੀ। ਨਾਮ ਪਰਮੀਲਾ ਮੇਰਾ ਕਹਿੰਦੇ ਸਰਲੋਚਨ ਵੀ, ਤੁਮਰਾ ਮੈਂ ਦਰਸ਼ਨ ਕਰਕੇ ਆ ਗਈ ਦੁੱਖ ਮੋਚਨ ਵੀ। ਸੀਸ ਜੋ ਪ੍ਰਾਣਪਤੀ ਦਾ ਤੁਸਾਂ ਦੇ ਪਾਸ ਹੈ, ਜਾਂਦੇ ਵੇ ਅਰਥ ਸੁਆਮੀ ਮੇਰੇ ਸੁਆਸ ਹੈ। ਛਪ ਗਿਆ ਹੈ ਵਿੱਚ ਦਲਾਂ ਦੇ ਮੇਰਾ ਵਿਭਾਸ ਹੈ। ਵਿਭਾਸ ਨਾਮ ਹੈ ਸੂਰਜ ਦਾ। ਮੇਰਾ ਜਿਹੜਾ ਸੂਰਜ ਆ ਉਹ ਦਲਾਂ ਦੇ ਵਿੱਚ ਖਤਮ ਹੋ ਗਿਆ। ਛਪ ਗਿਆ ਹੈ ਵਿੱਚ ਦਲਾਂ ਦੇ ਮੇਰਾ ਵਿਭਾਸ ਹੈ। ਉਹਦੇ ਵਿੱਚ ਮਿਲ ਜੂ ਜਾ ਕੇ ਉਹਦੀ ਕ੍ਰਾਂਤੀ ਮੈਂ। ਆ ਗਈ ਆਂ ਸ਼ਰਨ ਤੁਮਾਰੀ ਔਰਤ ਸਤਵੰਤੀ ਮੈਂ। ਮੱਛੀ ਸਮ ਮਰੂੰ ਤੜਫ ਕੇ ਆਉਂਦੀ ਘੜੀ ਚੈਨ ਨਹੀਂ। ਦੁਨੀਆ ਦੀ ਨਾਸ ਭਭੂਤੀ ਵੇਂਹਦੇ ਨੈਣ ਨਹੀਂ। ਪੀਆ ਤੋਂ ਬਿਨਾਂ ਅਸਾਂ ਦੀ ਟੱਪਦੀ ਇੱਕ ਰੈਨ ਨਹੀਂ। ਰੁਲਦੀ ਆ ਲਾਸ਼ ਭੂਮ ਤੇ ਅਤਰਾਂ ਨੂੰ ਲਾਉਂਦੀ ਸੀ। ਫੁੱਲਾਂ ਦੇ ਵਾਂਗ ਸੁਗੰਧੀ ਪੀਆ ਚੋਂ ਆਉਂਦੀ ਸੀ। ਪੈ ਗਿਆ ਹੈ ਸਖਤ ਵਿਛੋੜਾ ਜੀਵਨ ਦੇ ਬੇਲੀ ਦਾ। ਝੱਲਿਆ ਨਹੀਂ ਦਰਦ ਜਨਮ ਦਾ ਬਿਰਹੋਂ ਦੀ ਸੇਲੀ ਦਾ। ਮੈਂ ਵੀ ਸੀ ਬੂਟਾ ਭਗਵਨ ਜਾਣੋ ਚਮੇਲੀ ਦਾ। ਛੀਆਂ ਰੁੱਤਾਂ ਦੇ ਵਿੱਚੋਂ ਰੁੱਤ ਬਸੰਤੀ ਮੈਂ। ਆ ਗਈ ਆਂ ਸ਼ਰਨ ਤੁਮਾਰੀ ਔਰਤ ਸਤਵੰਤੀ ਮੈਂ। ਝੂਠੇ ਦਾ ਪੱਖ ਕਰਾਇਆ ਕੀਤੀ ਅਵਿਗਿਆ ਹੈ। ਮਹਾਰਾਜ ਇਹ ਝੂਠਾ ਸੀ ਮੇਘਨਾਥ ਰਾਵਣ, ਪਰ ਮੇਰੇ ਪਤੀ ਨੇ ਇਹਦਾ ਪੱਖ ਕਰਾ ਕੇ ਅਵਿਗਿਆ ਕਰੀ ਆ। ਝੂਠੇ ਦਾ ਪੱਖ ਕਰਾਇਆ ਕੀਤੀ ਅਵਿਗਿਆ ਹੈ, ਤਾਂਹੀਓ ਤਾਂ ਬਿਨਾਂ ਸੀਸ ਤੋਂ ਧਰਤੀ ਤੇ ਡਿੱਗਿਆ ਹੈ। ਚੜ੍ਹਨਾ ਮੈਂ ਨਾਲ ਚਿਖਾ ਤੇ ਮੇਰੀ ਪ੍ਰਤਿਗਿਆ ਹੈ। ਇਸ ਦੇ ਸਵਰਗ ਜਾਣ ਦੀ ਹੋਰ ਕੋਈ ਜੁਗਤੀ ਨਾ ਹੋਵੇ ਨਾ ਸਤੀ ਪਤੀ ਸੇ ਔਰਤ ਦੀ ਮੁਕਤੀ ਨਾ। ਪੈ ਗਿਆ ਹੈ ਸਖਤ ਵਿਛੋੜਾ ਜੀਵਨ ਦੇ ਬੇਲੀ ਦਾ। ਝੱਲਿਆ ਨਹੀਂ ਦਰਦ ਜੰਮ ਦਾ ਬਿਰਹੋਂ ਦੀ ਸੇਲੀ ਦਾ। ਮੈਂ ਵੀ ਸੀ ਬੂਟਾ ਭਗਵਨ ਜਾਣੋ ਚਮੇਲੀ ਦਾ। ਛੀਆਂ ਰੁੱਤਾਂ ਦੇ ਵਿੱਚੋਂ ਰੁੱਤ ਬਸੰਤੀ ਮੈਂ। ਆ ਗਈ ਆਂ ਸ਼ਰਨ ਤੁਮਾਰੀ ਔਰਤ ਸਤਵੰਤੀ ਮੈਂ। ਮਰ ਗਿਆ ਹੈ ਭਰਥਾ ਜਿਹਦਾ ਫਿਰਦੀ ਜਨਾਨੀ ਆ। ਐਵੇਂ ਬੇਅਰਥ ਜਾਮਦੀ ਉਹਦੀ ਪੁਰਾਨੀ ਆ। ਦੁਨੀਆ ਦੇ ਉੱਤੇ ਕੋਈ ਰਹਿ ਜੇ ਨਿਸ਼ਾਨੀ ਆ। ਟੁੱਟ ਗਿਆ ਹੈ ਸਾਜ਼ ਤਮੂਰਾ, ਜਿਹੜਾ ਮੇਰਾ ਜ਼ਿੰਦਗੀ ਦਾ ਸਾਜ਼ ਸੀ ਉਹ ਟੁੱਟ ਗਿਆ। ਸਾਜ਼ ਟੁੱਟਣ ਦੇ ਨਾਲ ਤਾਰ ਆ ਜਿਹੜੀ ਉਹ ਵੀ ਬੇਕਾਰ ਹੋ ਜਾਂਦੀ ਆ। ਟੁੱਟ ਗਿਆ ਹੈ ਸਾਜ਼ ਤਮੂਰਾ ਉਹਦੀ ਸੀ ਤੰਤੀ ਮੈਂ। ਆ ਗਈ ਆਂ ਸ਼ਰਨ ਤੁਮਾਰੀ ਔਰਤ ਸਤਵੰਤੀ ਮੈਂ। ਇਸ ਤਰ੍ਹਾਂ ਦਾ ਜਦੋਂ ਵਿਰਲਾਪ ਸਰਲੋਚਨਾ ਦਾ ਸੁਣਿਆ ਤਾਂ ਭਗਵਾਨ ਦੇ ਨੇਤਰਾਂ ਦੇ ਵਿੱਚੋਂ ਵੀ ਤ੍ਰਿਪ ਤ੍ਰਿਪ ਆਂਸੂ ਵਹਿ ਤੁਰੇ।
ਬੇਟੀ, ਜੇ ਸਾਨੂੰ ਪਤਾ ਹੁੰਦਾ ਮੇਘ ਦੇ ਮਰਨੇ ਕਰਕੇ ਤੂੰ ਐਸੀ ਸਤਵੰਤੀ ਔਰਤ ਰੰਡੀ ਹੋ ਜਾਂਦੀ ਹੋ ਗਈ, ਤਾਂ ਅਸੀਂ ਲక్ష్ਮਣ ਨੂੰ ਜਿਉਂਦਾ ਨਾ ਕਰਦੇ। ਮੈਂ ਜਿਹੜੀ ਸੀਤਾ ਸੀ ਉਹ ਰਾਵਣ ਕੋਲੇ ਜਰ ਲੈਂਦਾ। ਮੈਂ ਆਪਦੀ 18,000 ਪਦਮ ਬਾਂਦਰਾਂ ਦੀ ਸੈਨਾ ਕਿਸ਼ਕੰਧਾ ਦੇਸ਼ ਨੂੰ ਮੋੜ ਕੇ ਲੈ ਜਾਂਦਾ। ਇੱਕ ਭਗਵਾਨ ਸਰੋਚਨਾ ਦੇ ਅੱਗੇ ਬਰਲਾਪ ਕਰਦੇ ਆ, ਦੇਖਾਂ ਭਲਾ ਕਹਿ ਸੀਗਾ।
ਜਗਤ ਪਤੀ ਨੇ ਜਦ ਸੁਣੇ ਸਤਵੰਤੀ ਦੇ ਬਾਤ, ਚਰਚ ਹੋਏ ਸਭ ਦੇਖ ਕੇ ਰਹੇ ਕਪੀ ਸਭ ਚਾਤ।
ਉਹ ਐਸਾ ਜਦੋਂ ਸੁਣਿਆ ਬਰਲਾਪ ਸਤੀ ਦਾ, ਬਰਲਾਪ ਸਤੀ ਦਾ, ਦਿਲ ਕਾਇਮ ਰਿਹਾ ਨਾ ਜਗਤ ਪਤੀ ਦਾ, ਉਹ ਜਗਤ ਪਤੀ ਦਾ।
ਉਹ ਅਸੀਂ ਰਹੇ ਦੁੱਖਾਂ ਦੇ ਕਪਸ ਪੈਣ ਦੇ, ਜੀ ਕਪਸ ਪੈਣ ਦੇ, ਆਂਸੂ ਲੱਗੇ ਗਿਰਨੇ ਕਮਲ ਨੈਣ ਦੇ, ਜੀ ਕਮਲ ਨੈਣ ਦੇ।
ਉਹ ਕੈਸਾ ਸਤਵੰਤੀ ਦਾ ਸੁਹਾਗ ਮਾਰਿਆ, ਉਹ ਸੁਹਾਗ ਮਾਰਿਆ, ਐਸਾ ਮਹਾਪਾਪ ਜਾਣਾ ਨਹੀਂ ਉਤਾਰਿਆ, ਜਾਣਾ ਨਹੀਂ ਉਤਾਰਿਆ।
ਉਹ ਭਟਕਦੀ ਰਹੂੰਗੀ ਵਿੱਚ ਕਾਲੀ ਰਹਿਣ ਦੇ, ਵਿੱਚ ਕਾਲੀ ਰਹਿਣ ਦੇ, ਆਂਸੂ ਲੱਗੇ ਗਿਰਨੇ ਕਮਲ ਨੈਣ ਦੇ, ਜੀ ਕਮਲ ਨੈਣ ਦੇ।
ਉਹ ਵਣਾਂ ਵਿੱਚ ਆਏ ਸੀ ਭਗਤ ਤਾਰਨੇ, ਉਹ ਭਗਤ ਤਾਰਨੇ, ਯੁੱਧ ਵਿੱਚ ਲੱਗ ਪਏ ਵਿਪਰ ਮਾਰਨੇ, ਉਹ ਵਿਪਰ ਮਾਰਨੇ।
ਉਹ ਅਸੀਂ ਵਿੱਚ ਪੈ ਗਏ ਆ ਕਸੂਤੇ ਵੈਣ ਦੇ, ਜੀ ਕਸੂਤੇ ਵੈਣ ਦੇ, ਆਂਸੂ ਲੱਗੇ ਗਿਰਨੇ ਕਮਲ ਨੈਣ ਦੇ, ਜੀ ਕਮਲ ਨੈਣ ਦੇ।
ਉਹ ਸਰੂਪ ਨਾ ਆਈ ਸੀ ਕਰਨ ਸ਼ਹਿਰ ਨੂੰ, ਉਹ ਕਰਨ ਸ਼ਹਿਰ ਨੂੰ, ਐਵੇਂ ਬਹਿ ਗਈ ਉਸ ਨਾ ਵਧਾ ਕੇ ਵੈਰ ਨੂੰ, ਉਹ ਵਧਾ ਕੇ ਵੈਰ ਨੂੰ।
ਉਹ ਨੱਕ ਕੰਨ ਕੱਟੇ ਰਾਵਣ ਦੀ ਭੈਣ ਦੇ, ਰਾਵਣ ਦੀ ਭੈਣ ਦੇ, ਆਂਸੂ ਲੱਗੇ ਗਿਰਨੇ ਕਮਲ ਨੈਣ ਦੇ, ਜੀ ਕਮਲ ਨੈਣ ਦੇ।
ਉਹ ਹੱਥ 'ਚ ਜਤੀ ਦੇ ਨਾ ਫੜਾਉਂਦੇ ਤੇਗ ਨੂੰ, ਨਾ ਫੜਾਉਂਦੇ ਤੇਗ ਨੂੰ, ਇੰਨਾ ਪਤਾ ਹੁੰਦਾ ਮਾਰ ਦੇ ਨਾ ਮੇਘ ਨੂੰ, ਮਾਰ ਦੇ ਨਾ ਮੇਘ ਨੂੰ।
ਉਹ ਪਤੀ ਨਾਲ ਪੈਂਦੇ ਨਾ ਵਿਛੋੜੇ ਵੈਣ ਦੇ, ਜੀ ਵਿਛੋੜੇ ਵੈਣ ਦੇ, ਆਂਸੂ ਲੱਗੇ ਗਿਰਨੇ ਕਮਲ ਨੈਣ ਦੇ, ਜੀ ਕਮਲ ਨੈਣ ਦੇ।
ਉਹ ਜਾਨਕੀ ਲੰਕੇਸ਼ ਕੋਲੇ ਜਾਂਦਾ ਛੋੜ ਕੇ, ਹਾਂਜੀ ਜਾਂਦਾ ਛੋੜ ਕੇ, ਕਪੀ ਕਿਸ਼ਕੰਧਾ ਦਾ ਪਹੁੰਚਾਉਂਦਾ ਮੋੜ ਕੇ, ਉਹ ਪਹੁੰਚਾਉਂਦਾ ਮੋੜ ਕੇ।
ਉਹ ਤੂੰ ਤਾਂ ਨਾਲ ਵਾਸਦੀ ਅਮਾਨ ਚੈਨ ਦੇ, ਜੀ ਅਮਾਨ ਚੈਨ ਦੇ, ਆਂਸੂ ਲੱਗੇ ਗਿਰਨੇ ਕਮਲ ਨੈਣ ਦੇ, ਜੀ ਕਮਲ ਨੈਣ ਦੇ।
ਓ ਜਾਂ ਤਾਂ ਰਾਜੀ ਕਰ ਦੇ ਲਖਣ ਯਤੀਨਾ, ਓ ਲਖਣ ਯਤੀਨਾ, ਤੇਰੇ ਬਿਨ ਮਰਦਾ ਹਮਾਰਾ ਪਤੀਨਾ, ਓ ਹਮਾਰਾ ਪਤੀਨਾ।
ਓ ਐਵੇਂ ਅਸੀਂ ਆਖੇ ਲੱਗ ਗਏ ਸੁਖੈਣ ਦੇ, ਲੱਗ ਗਏ ਸੁਖੈਣ ਦੇ, ਆਂਸੂ ਲੱਗੇ ਗਿਰਨੇ ਕਮਲ ਨੈਣ ਦੇ, ਜੀ ਕਮਲ ਨੈਣ ਦੇ।
ਓ ਜਾਮ ਦੀ ਕਹਾਣੀ ਐਤਨੀ ਵਰਾਈ ਨਾ, ਐਤਨੀ ਵਰਾਈ ਨਾ, ਮੈਂ ਵੀ ਸੋਹਣੇ ਜਾਮ ਦਾ ਸਰੀਰ ਪਾਈ ਨਾ, ਓ ਸਰੀਰ ਪਾਈ ਨਾ।
ਓ ਐਵੇਂ ਵਿੱਚ ਜਾਂਦਾ ਲਿਖਿਆ ਰਮੈਣ ਦੇ, ਲਿਖਿਆ ਰਮੈਣ ਦੇ, ਆਂਸੂ ਲੱਗੇ ਗਿਰਨੇ ਕਮਲ ਨੈਣ ਦੇ, ਜੀ ਕਮਲ ਨੈਣ ਦੇ।
ਓ ਕਵਿਤਾ ਸੁਣਾਈਏ ਕੋਰੜੇ ਤੇ ਵੈਤਨਾ, ਕੋਰੜੇ ਤੇ ਵੈਤਨਾ, ਰਾਮ ਦੀ ਕਥਾ ਤੇ ਜਾਣੋ ਫਲ ਐਤਨਾ, ਜਾਣੋ ਫਲ ਐਤਨਾ।
ਓ ਕਈ ਵਾਰ ਕੁੰਭ ਕਰੀਏ ਅਜੈਣ ਦੇ,
ਕਰੀਏ ਓਇਨ ਦੇ, ਆਂਸੂ ਲੱਗੇ ਗਿਰਨੇ ਕਮਲ ਨੈਣ ਦੇ, ਓ ਕਮਲ ਨੈਣ ਦੇ।
ਆਂਸੂ ਲੱਗੇ ਗਿਰਨੇ ਕਮਲ ਨੈਣ ਦੇ। ਭਗਵਾਨ ਦੇ ਕਮਲਾਂ ਜੈਸੇ ਨੇਤਰਾਂ ਵਿੱਚੋਂ ਜਲ ਵਹਿ ਰਿਹਾ। ਤਾਂ ਸਾਡਾ ਜਿਹੜਾ ਸਮਾਂ ਸੀ ਸਮਾਪਤ ਆ। ਹੁਣ ਸਾਥੋਂ ਬਾਅਦ ਭਾਈ ਸਾਹਿਬ ਬਲਦੇਵ ਸਿੰਘ ਜੀ, ਇਹਨਾਂ ਦੀਆਂ ਬੜੀਆਂ ਸੁੰਦਰ ਆਵਾਜ਼ਾਂ, ਬੜੇ ਹੀ ਵਿਦਵਾਨ ਆ, ਇਹਨਾਂ ਨੂੰ ਪ੍ਰੇਮ ਦੇ ਨਾਲ ਸੁਣੋ। ਤਾਂ ਬਹੁਤ ਸਾਰੀ ਮਾਇਆ ਜਿਹੜੀ ਸਟੇਜ ਦੇ ਉੱਤੇ ਮਾਣ ਕਰਕੇ ਗਈ ਆ ਸੰਗਤ, ਨਾਮ ਤੁਹਾਡੇ ਵਾਹਿਗੁਰੂ ਆਪ ਹੀ ਜਾਣਦਾ। ਸਾਡੀ ਜ਼ਬਾਨ 'ਚੋਂ ਕੋਈ ਗੈਰ ਹਰਫ ਨਿਕਲ ਗਿਆ ਹੋਵੇ, ਮਾਫ ਕਰਨਾ। ਫਤਿਹ ਦਾ ਜਵਾਬ ਫਤਿਹ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।